ਹਾਂਜੀ ਦੋਸਤੋ, ਅੱਜ ਤੁਹਾਨੂੰ ਬਜ਼ੁਰਗਾਂ ਦੇ ਦੱਸੇ ਕੁਝ ਦੇਸੀ ਨੁਸਖੇ ਦੱਸਾਂਗੇ ਜੋ ਤੁਹਾਡੇ ਸਿਹਤਮੰਦ ਰਹਿਣ ਲਈ ਜ਼ਰੂਰ ਕੰਮ ਆਉਣਗੇ। ਨੰਬਰ ਇੱਕ, ਸਿਹਤਮੰਦ ਰਹਿਣ ਲਈ ਹਰ ਰੋਜ਼ ਸਵੇਰੇ ਸੈਰ ਤੇ ਜਾਓ। ਨੰਬਰ ਦੋ, ਪਾਣੀ ਜ਼ਿਆਦਾ ਪੀਓ, ਇਹ ਸਰੀਰ ਨੂੰ ਡਿਟੌਕਸੀਫਾਈ ਕਰਦਾ ਹੈ। ਨੰਬਰ ਤਿੰਨ, ਹਫ਼ਤੇ ਵਿੱਚ ਘੱਟੋ ਘੱਟ ਤਿੰਨ ਵਾਰੀ ਕਸਰਤ ਜ਼ਰੂਰ ਕਰੋ। ਨੰਬਰ ਚਾਰ, ਸੰਤੁਲਿਤ ਆਹਾਰ ਹੀ ਸਰੀਰ ਲਈ ਸਭ ਤੋਂ ਵਧੀਆ ਹੁੰਦਾ ਹੈ। ਨੰਬਰ ਪੰਜ, ਜਿਵੇਂ ਅਲਕੋਹਲ ਤੋਂ ਦੂਰ ਰਹਿਣਾ ਚੰਗਾ ਹੈ, ਉਵੇਂ ਹੀ ਫਾਸਟ ਫੂਡ ਵੀ ਘੱਟ ਖਾਓ। ਨੰਬਰ ਛੇ, ਸਰੀਰ ਨੂੰ ਤੰਦਰੁਸਤ ਰੱਖਣ ਲਈ ਨੀਂਦ ਪੂਰੀ ਲੋੜੀਂਦੀ ਹੈ। ਨੰਬਰ ਸੱਤ, ਦਿਨ ਦੀ ਸ਼ੁਰੂਆਤ ਇੱਕ ਗਲਾਸ ਗੁਨਗੁਨੇ ਪਾਣੀ ਨਾਲ ਕਰੋ, ਇਸ ਨਾਲ ਹਾਜ਼ਮਾ ਵੀ ਦਰੁਸਤ ਰਹਿੰਦਾ ਹੈ। ਨੰਬਰ ਅੱਠ, ਜੂਸਾਂ ਦੀ ਥਾਂ ਫਲ ਖਾਣਾ ਵਧੀਆ ਰਹਿੰਦਾ ਹੈ ਕਿਉਂਕਿ ਇਸ ਵਿੱਚ ਫਾਈਬਰ ਕਾਫੀ ਮਾਤਰਾ ਵਿੱਚ ਹੁੰਦੇ ਹਨ। ਨੰਬਰ ਨੌ, ਹਰ ਰੋਜ਼ ਕੁਝ ਸਮਾਂ ਕੱਢ ਕੇ ਆਪਣੇ ਮਨ ਲਈ ਵੀ ਕੱਢੋ, ਯਾਨੀ ਕਿ ਮੈਡੀਟੇਸ਼ਨ ਕਰੋ। ਨੰਬਰ ਦਸ, ਰਾਤ ਨੂੰ ਭੋਜਨ ਹਲਕਾ ਤੇ ਸਮੇਂ ਤੇ ਖਾਓ। ਨੰਬਰ ਗਿਆਰਾਂ, ਟੈਨਸ਼ਨ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰੋ, ਇਹ ਕਈ ਬਿਮਾਰੀਆਂ ਦੀ ਜੜ੍ਹ ਹੁੰਦੀ ਹੈ। ਨੰਬਰ ਬਾਰਾਂ, ਆਹਾਰ ਵਿੱਚ ਹਰੇ ਪੱਤੇਦਾਰ ਸਬਜ਼ੀਆਂ ਸ਼ਾਮਲ ਕਰੋ। ਨੰਬਰ ਤੇਰਾਂ, ਸੂਖਮ ਯੋਗ ਅਭਿਆਸ ਮਨ ਅਤੇ ਸਰੀਰ ਦੋਵਾਂ ਲਈ ਲਾਭਦਾਇਕ ਹੁੰਦੇ ਹਨ, ਇਸ ਕਰਕੇ ਵੀਹ ਮਿੰਟ ਰੋਜ਼ਾਨਾ ਯੋਗ ਜ਼ਰੂਰ ਕਰੋ। ਨੰਬਰ ਚੌਦਾਂ, ਆਪਣੇ ਬੀ ਪੀ ਅਤੇ ਸ਼ੂਗਰ ਦੀ ਸਮੇਂ-ਸਮੇਂ ਸਿਰ ਜਾਂਚ ਕਰਵਾਓ। ਨੰਬਰ ਪੰਦਰਾਂ, ਹਫ਼ਤੇ ਵਿੱਚ ਇੱਕ ਦਿਨ ਡਿਜੀਟਲ ਡਿਟਾਕਸ ਕਰੋ, ਉਸ ਦਿਨ ਮੋਬਾਈਲ ਨਾ ਵਰਤੋ। ਨੰਬਰ ਸੋਲਾਂ, ਖਾਣੇ ਦੇ ਨਾਲ ਪਾਣੀ ਨਾ ਪੀਓ, ਖਾਣ ਖਾਣ ਤੋਂ ਤੀਹ ਮਿੰਟ ਬਾਅਦ ਪਾਣੀ ਪੀਣਾ ਵਧੀਆ ਹੈ। ਨੰਬਰ ਸਤਾਰਾਂ, ਕੰਮ ਦੇ ਦੌਰਾਨ ਛੋਟੇ-ਛੋਟੇ ਵਿਰਾਮ ਕਰਦੇ ਰਹੋ। ਨੰਬਰ ਅਠਾਰਾਂ, ਬਿਨਾਂ ਕਾਰਨ ਦਵਾਈਆਂ ਨਾ ਲਵੋ। ਨੰਬਰ ਉੱਨੀ, ਮਾਸ ਆਂਡਾ ਵਰਗੀਆਂ ਚੀਜ਼ਾਂ ਸ਼ੁੱਧ ਸਥਾਨ ਤੋਂ ਲਵੋ। ਨੰਬਰ ਵੀਹ, ਹਫ਼ਤੇ ਵਿੱਚ ਇੱਕ ਵਾਰ ਸਰੀਰ ਦੀ ਮਾਲਿਸ਼ ਜ਼ਰੂਰ ਕਰੋ। ਨੰਬਰ ਇੱਕੀ, ਸਵੇਰ ਦੇ ਸਮੇਂ ਰੋਜ਼ ਇੱਕ ਨਿੰਬੂ ਪਾਣੀ ਪੀਣਾ ਸਰੀਰ ਲਈ ਲਾਭਦਾਇਕ ਹੈ। ਨੰਬਰ ਬਾਈ, ਗੁੱਸੇ ਤੋਂ ਦੂਰ ਰਹੋ, ਇਹ ਮਨ ਤੇ ਸਰੀਰ ਦੋਵਾਂ ਨੂੰ ਨੁਕਸਾਨ ਪਹੁੰਚਾਉਂਦਾ ਹੈ। ਨੰਬਰ ਤੇਈ, ਟੀਵੀ ਜਾਂ ਮੋਬਾਈਲ ਦੇ ਸਾਹਮਣੇ ਖਾਣਾ ਨਾ ਖਾਓ। ਨੰਬਰ ਚੌਵੀ, ਨੀਵਾਂ ਰਹਿਣਾ ਤੇ ਦੂਜਿਆਂ ਦੀ ਸਹਾਇਤਾ ਕਰਨਾ ਮਨ ਨੂੰ ਸੰਤੋਖ ਦਿੰਦਾ ਹੈ। ਨੰਬਰ ਪੱਚੀ, ਬਿਨਾਂ ਲੋੜ ਤੇ ਬੈਠੇ ਨਾ ਰਹੋ, ਹਿਲਦੇ ਜੁਲਦੇ ਰਹੋ, ਇਸ ਨਾਲ ਮੈਟਾਬੋਲਿਜ਼ਮ ਤੇਜ਼ ਰਹਿੰਦਾ ਹੈ। ਨੰਬਰ ਛੱਬੀ, ਗੋਡਿਆਂ ਦੀ ਸੰਭਾਲ ਲਈ ਕੈਲਸ਼ੀਅਮ ਭਰਪੂਰ ਆਹਾਰ ਲਓ। ਨੰਬਰ ਸਤਾਈ, ਰੋਜ਼ ਮੱਥੇ ਤੇ ਹੱਸਣਾ ਵੀ ਸਿਹਤ ਲਈ ਲਾਭਦਾਇਕ ਹੁੰਦਾ ਹੈ। ਨੰਬਰ ਅਠਾਈ, ਠੰਡਾ ਪਾਣੀ ਬਹੁਤ ਜ਼ਿਆਦਾ ਨਾ ਪੀਓ, ਖਾਸ ਕਰਕੇ ਖਾਣੇ ਤੋਂ ਬਾਅਦ। ਨੰਬਰ ਉਨੱਤੀ, ਸੌਣ ਤੋਂ ਪਹਿਲਾਂ ਫੋਨ ਨੂੰ ਦੂਰ ਰੱਖ ਦਿਓ। ਨੰਬਰ ਤੀਹ, ਕੰਮ ਦੇ ਦੌਰਾਨ ਅੱਖਾਂ ਨੂੰ ਵੀ ਆਰਾਮ ਦਿਓ।
ਇਸ ਨਾਲ ਤਰੋਤਾਜ਼ਗੀ ਬਣੀ ਰਹਿੰਦੀ ਹੈ ਅਤੇ ਚੁਸਤੀ ਰਹਿੰਦੀ ਹੈ। ਨੰਬਰ ਇਕੱਤੀ, ਘਰ ਦੀ ਸਫਾਈ ਤੇ ਹਵਾ ਦਾ ਧਿਆਨ ਰੱਖੋ। ਨੰਬਰ ਬੱਤੀ, ਖੁੱਲ੍ਹੀ ਹਵਾ ਵਿੱਚ ਸਾਹ ਲੈਣਾ ਮਨ ਅਤੇ ਸਰੀਰ ਦੋਵਾਂ ਲਈ ਵਧੀਆ ਹੈ। ਨੰਬਰ ਤੇਤੀ, ਰੋਜ਼ ਕੁਝ ਸਮਾਂ ਧਿਆਨ ਮੈਡੀਟੇਸ਼ਨ ਲਈ ਰੱਖੋ। ਨੰਬਰ ਚੌਂਤੀ, ਆਪਣੇ ਸਰੀਰ ਦੀ ਸੁਣੋ, ਥਕਾਵਟ ਹੋਵੇ ਤਾਂ ਆਰਾਮ ਲਓ। ਨੰਬਰ ਪੈਂਤੀ, ਰੋਜ਼ ਨਵੀਂ ਗੱਲ ਸਿੱਖੋ, ਇਹ ਮਨ ਨੂੰ ਚੁਸਤ ਰੱਖਦਾ ਹੈ। ਨੰਬਰ ਛੱਤੀ, ਕਦੇ ਵੀ ਨਾਸ਼ਤਾ ਨਾ ਛੱਡੋ। ਨੰਬਰ ਸੈਂਤੀ, ਨੌਕਰੀ ਜਾਂ ਕੰਮ ਦੇ ਤਣਾਅ ਨੂੰ ਘਰ ਨਾਲ ਨਾ ਲੈ ਕੇ ਜਾਓ। ਨੰਬਰ ਅਠੱਤੀ, ਰੋਜ਼ ਹਰੇਕ ਮੀਲ ਵਿੱਚ ਕੁਝ ਕੱਚੀਆਂ ਸਬਜ਼ੀਆਂ ਸ਼ਾਮਲ ਕਰੋ। ਨੰਬਰ ਤੀਹ ਉਨਤਾਲੀ, ਆਊਟਡੋਰ ਗੇਮਜ਼ ਜਿਵੇਂ ਕਿ ਬੈਡਮਿੰਟਨ, ਵਾਕ ਆਦਿ ਜ਼ਰੂਰ ਕਰੋ। ਨੰਬਰ ਚਾਲੀ, ਮਾਸਪੇਸ਼ੀਆਂ ਨੂੰ ਢਿੱਲਾ ਕਰਨ ਲਈ ਸਟ੍ਰੈਚਿੰਗ ਕਰਦੇ ਰਹੋ। ਨੰਬਰ ਇਕਤਾਲੀ, ਰੋਜ਼ ਇੱਕ ਵਾਰ ਘੱਟੋ ਘੱਟ ਦਸ ਮਿੰਟ ਧੁੱਪ ਵਿੱਚ ਬੈਠੋ। ਨੰਬਰ ਪੰਤਾਲੀ, ਸਿਟਿੰਗ ਚੇਅਰ 'ਤੇ ਸਹੀ ਪੋਸਚਰ ਨਾਲ ਬੈਠੋ। ਨੰਬਰ ਤਰਤਾਲੀ, ਕੰਮ ਕਰਦਿਆਂ ਵਧੀਆ ਰੌਸ਼ਨੀ ਹੋਣੀ ਚਾਹੀਦੀ ਹੈ। ਨੰਬਰ ਚੁਤਾਲੀ, ਦਿਨ ਦੌਰਾਨ ਚੋਟੀ 'ਤੇ ਧੁੱਪ ਹੋਵੇ ਤਾਂ ਟੋਪੀ ਜਾਂ ਚਸ਼ਮਾ ਲਾਓ। ਨੰਬਰ ਪੰਤਾਲੀ, ਘਰ ਦਿਆਂ ਵੱਡਿਆਂ ਦੀ ਮਰਜ਼ੀ ਲਈ ਦੇਸੀ ਘਰੇਲੂ ਉਪਾਅ ਨਾ ਵਰਤੋ, ਡਾਕਟਰ ਨੂੰ ਵਿਖਾਓ। ਨੰਬਰ ਛਿਆਲੀ, ਹਰ ਇੱਕ ਦਿਨ ਨਵਾਂ ਫਲ ਖਾਓ। ਨੰਬਰ ਸੰਤਾਲੀ, ਆਪਣੇ ਦੰਦਾਂ ਦੀ ਸੰਭਾਲ ਲਈ ਦਿਨ ਵਿੱਚ ਦੋ ਵਾਰੀ ਬਰੱਸ਼ ਜ਼ਰੂਰ ਕਰੋ। ਨੰਬਰ ਅਠਤਾਲੀ, ਕੰਪਿਊਟਰ ਜਾਂ ਮੋਬਾਈਲ ਵਰਤਣ ਸਮੇਂ ਬਲੂ ਲਾਈਟ ਫਿਲਟਰ ਚਲਾਓ। ਨੰਬਰ ਉਣੰਜਾ, ਆਪਣੀ ਸਿਹਤ ਲਈ ਰੋਜ਼ ਤੀਹ ਮਿੰਟ ਜ਼ਰੂਰ ਕੱਢੋ। ਨੰਬਰ ਪੰਜਾਹ, ਦੁਪਹਿਰ ਦੀ ਨੀਂਦ ਜੇ ਸੰਭਵ ਹੋਵੇ ਤਾਂ ਜ਼ਰੂਰ ਲਓ। ਨੰਬਰ ਇਕਵੰਜਾ। ਨੰਬਰ ਨਿੰਬੂ ਪਾਣੀ ਨਾਲ ਦਿਨ ਦੀ ਸ਼ੁਰੂਆਤ ਕਰਨ ਨਾਲ ਜ਼ਹਿਰੀਲੇ ਤੱਤ ਸਰੀਰ ਚੋਂ ਨਿਕਲਦੇ ਹਨ। ਨੰਬਰ ਬਵੰਜਾ, ਆਲਸੀ ਰਹਿਣਾ ਸਰੀਰ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੱਲ ਲੈ ਜਾਂਦਾ ਹੈ। ਨੰਬਰ ਤਰਵੰਜਾ, ਗੁੜ ਅਤੇ ਸੌਂਫ ਨਾਲ ਪਾਚਨ ਤੰਤਰ ਮਜ਼ਬੂਤ ਬਣਾਇਆ ਜਾ ਸਕਦਾ ਹੈ। ਨੰਬਰ ਚੁਰੰਜਾ, ਨੱਕ ਦੀ ਸਫਾਈ ਲਈ ਨੇਤੀ ਕਰਨਾ ਲਾਭਦਾਇਕ ਹੁੰਦਾ ਹੈ। ਨੰਬਰ ਪਚਵੰਜਾ, ਚਾਹ ਕੌਫੀ ਦੀ ਥਾਂ ਹਰਬਲ ਟੀ ਪੀਣਾ ਚੰਗੀ ਰਹਿੰਦੀ ਹੈ। ਨੰਬਰ ਛਪੰਜਾ, ਹਰ ਹਫ਼ਤਾ ਆਪਣੇ ਪੈਰਾਂ ਦੀ ਵੀ ਸਫਾਈ ਤੇ ਮਾਲਿਸ਼ ਕਰੋ। ਨੰਬਰ ਸਤਵੰਜਾ, ਪੇਟ ਸਾਫ਼ ਨਾ ਹੋਣਾ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਕਾਰਨ ਬਣ ਸਕਦਾ ਹੈ। ਨੰਬਰ ਅਠਵੰਜਾ, ਰੋਜ਼ ਤਾਜ਼ੀ ਹਵਾ ਵਿੱਚ ਦਸ ਮਿੰਟ ਗਹਿਰੀ ਸਾਹ ਲਵੋ।
ਨੰਬਰ ਉਣਾਹਠ, ਚਟਪਟੀਆਂ ਤੇ ਤਲੀਆਂ ਹੋਈਆਂ ਚੀਜ਼ਾਂ ਘੱਟ ਖਾਓ। ਨੰਬਰ ਸੱਠ, ਸਰੀਰ ਨੂੰ ਹਾਈਡਰੇਟ ਰੱਖਣ ਲਈ ਨਾਰੀਅਲ ਪਾਣੀ ਪੀ ਸਕਦੇ ਹੋ। ਨੰਬਰ ਇਕਾਹਠ, ਫਲਾਂ ਨੂੰ ਛਿਲਕੇ ਸਮੇਤ ਖਾਣ ਦੀ ਆਦਤ ਪਾਓ। ਨੰਬਰ ਬਾਹਠ, ਰੋਜ਼ ਥੋੜ੍ਹਾ ਜਿਹਾ ਤੁਰਨਾ ਵੀ ਸਰੀਰ ਲਈ ਬਹੁਤ ਲਾਭਦਾਇਕ ਹੁੰਦਾ ਹੈ। ਨੰਬਰ ਤਰੇਹਠ, ਮਨ ਮਨ ਨੂੰ ਨਿਰੋਲ ਰੱਖਣ ਲਈ ਕੁਝ ਰਚਨਾਤਮਕ ਚੀਜ਼ਾਂ ਜ਼ਰੂਰ ਕਰੋ। ਨੰਬਰ ਚੌਂਹਠ, ਹਫ਼ਤੇ ਵਿੱਚ ਇੱਕ ਵਾਰੀ ਆਪਣੇ ਕਮਰੇ ਦੀ ਸਫਾਈ ਜ਼ਰੂਰ ਕਰੋ। ਨੰਬਰ ਪੈਂਹਠ, ਬੱਚਿਆਂ ਨੂੰ ਸਿਹਤ ਸੰਬੰਧੀ ਆਦਤਾਂ ਛੋਟੀ ਉਮਰ ਤੋਂ ਪਵਾਓ। ਨੰਬਰ ਛਿਆਹਠ, ਰੋਜ਼ਾਨਾ ਇੱਕ ਗਲਾਸ ਗੋਭੀ ਜਾਂ ਗਾਜਰ ਦਾ ਜੂਸ ਪੀ ਸਕਦੇ ਹੋ। ਨੰਬਰ ਸਤਾਹਠ, ਜ਼ਿਆਦਾ ਮਿੱਠਾ ਖਾਣ ਨਾਲ ਸ਼ੂਗਰ ਦਾ ਖਤਰਾ ਵੱਧਦਾ ਹੈ। ਨੰਬਰ ਅਠਾਹਠ, ਮੱਠਾ ਜਾਂ ਲੱਸੀ ਵਰਗੇ ਪ੍ਰੋਬਾਇਓਟਿਕ ਪੀਣ ਨਾਲ ਪੇਟ ਠੀਕ ਰਹਿੰਦਾ ਹੈ ਅਤੇ ਹਾਜ਼ਮਾ ਵੀ ਬਣਿਆ ਰਹਿੰਦਾ ਹੈ। ਨੰਬਰ ਉਣਹੱਤਰ, ਸਰੀਰ ਨੂੰ ਲੋੜੀਂਦੇ ਵਿਟਾਮਿਨਸ ਤੇ ਮਿਨਰਲ ਆਹਾਰ ਰਾਹੀਂ ਜ਼ਰੂਰ ਲਵੋ। ਨੰਬਰ ਸੱਤਰ, ਖੁਰਾਕ ਵਿੱਚ ਭਿੱਜੀਆਂ ਹੋਈਆਂ ਦਾਲਾਂ ਅਤੇ ਅੰਕੁਰਿਤ ਅਨਾਜ ਸ਼ਾਮਲ ਕਰੋ। ਨੰਬਰ ਇਕਹੱਤਰ, ਨਕਲੀ ਸੌਂਦਰਿਆ ਸਮਾਨ ਦੀ ਥਾਂ ਘਰੇਲੂ ਉਪਾਅ ਵਰਤੋ, ਯਾਨੀ ਕਿ ਕੋਸਮੈਟਿਕ ਦੀ ਵਰਤੋਂ ਘੱਟੋ ਘੱਟ ਕਰੋ। ਨੰਬਰ ਬਹੱਤਰ, ਰੋਜ਼ ਮਿਊਜ਼ਿਕ ਸੁਣਨਾ ਮਨ ਨੂੰ ਸ਼ਾਂਤ ਕਰਦਾ ਹੈ। ਨੰਬਰ ਤਿਹੱਤਰ, ਕੰਮ ਤੋਂ ਬਾਅਦ ਪੈਰਾਂ ਨੂੰ ਗਰਮ ਪਾਣੀ ਵਿੱਚ ਰੱਖਣਾ ਆਰਾਮ ਦਿੰਦਾ ਹੈ। ਨੰਬਰ ਚੁਹੱਤਰ, ਪੇਟ ਦੀ ਗਰਮੀ ਲਈ ਸੌਂਫ, ਮਿਸਰੀ ਤੇ ਧਨੀਆ ਲਾਭਦਾਇਕ ਹੁੰਦੇ ਹਨ। ਨੰਬਰ ਪਝੱਤਰ, ਬੱਚਿਆਂ ਨੂੰ ਜ਼ਿਆਦਾ ਸਕਰੀਨ ਟਾਈਮ ਤੋਂ ਦੂਰ ਰੱਖੋ। ਨੰਬਰ ਛਿਹੱਤਰ, ਥੋੜ੍ਹੀ ਕੁਦਰਤੀ ਧੁੱਪ ਲੈਣ ਨਾਲ ਵਿਟਾਮਿਨ ਡੀ ਮਿਲਦਾ ਹੈ। ਨੰਬਰ ਸਤੱਤਰ, ਲੰਬੇ ਸਮੇਂ ਤੱਕ ਖਾਲੀ ਪੇਟ ਨਾ ਰਹੋ। ਪੇਟ ਦੀ ਸਿਹਤ ਲਈ ਓਮੇਗਾ ਥ੍ਰੀ ਚਰਬੀਆਂ ਲੋੜੀਂਦੀਆਂ ਹਨ। ਨੰਬਰ ਉਣਾਸੀ, ਸਰੀਰ ਨੂੰ ਡਿਟਾਕਸ ਕਰਨ ਲਈ ਰੋਜ਼ ਆਮਲੇ ਦਾ ਸੇਵਨ ਕਰੋ। ਨੰਬਰ ਅੱਸੀ, ਮਲਟੀਵਿਟਾਮਿਨ ਸਿਰਫ ਡਾਕਟਰੀ ਸਲਾਹ ਨਾਲ ਹੀ ਲਵੋ। ਨੰਬਰ ਇਕਿਆਸੀ, ਛਿਲਕਿਆਂ ਸਮੇਤ ਖਾਧਾ ਗਿਆ ਖਾਣਾ ਵਧੇਰੇ ਫਾਇਦੇਮੰਦ ਹੁੰਦਾ ਹੈ। ਨੰਬਰ ਬਿਆਸੀ, ਸੂਰਜ ਨਮਸਕਾਰ ਜਾਂ ਯੋਗਾਸਨ ਰੋਜ਼ ਕਰਨ ਨਾਲ ਬੋਡੀ ਲਚਕਦਾਰ ਬਣਦੀ ਹੈ। ਨੰਬਰ ਤਰਿਆਸੀ, ਘਰ ਵਿੱਚ ਸੇਜ, ਤੁਲਸੀ ਜਾਂ ਗਲੋਏ ਵਰਗੇ ਪੌਦੇ ਜ਼ਰੂਰ ਲਗਾਓ। ਇਸ ਨਾਲ ਵਾਤਾਵਰਨ ਸ਼ੁੱਧ ਰਹਿੰਦਾ ਹੈ ਅਤੇ ਇਹਨਾਂ ਨੂੰ ਖਾ ਕੇ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਤੋਂ ਵੀ ਬਚਿਆ ਜਾ ਸਕਦਾ ਹੈ। ਨੰਬਰ ਚੁਰਾਸੀ, ਫਲ ਅਤੇ ਸਬਜ਼ੀਆਂ ਖਾਣ ਤੋਂ ਪਹਿਲਾਂ ਚੰਗੀ ਤਰ੍ਹਾਂ ਧੋਵੋ। ਨੰਬਰ ਪਚਾਸੀ, ਜੇ ਪਾਣੀ ਕੱਚਾ ਹੋਵੇ ਤਾਂ ਫਿਲਟਰ ਜਾਂ ਉਬਾਲ ਕੇ ਹੀ ਪੀਓ। ਨੰਬਰ ਛਿਆਸੀ, ਕੰਮ ਦੇ ਦੌਰਾਨ ਛੋਟਾ ਬ੍ਰੇਕ ਲੈਣਾ ਉਤਪਾਦਕਤਾ ਵਧਾਉਂਦਾ ਹੈ। ਨੰਬਰ ਸਤਾਸੀ, ਵਧੀਆ ਸਿਹਤ ਲਈ ਰੋਜ਼ ਇੱਕੋ ਸਮੇਂ ਸੁੱਤੋ ਤੇ ਜਾਗੋ। ਨੰਬਰ ਅਠਾਸੀ, ਕਬਜ਼ ਤੋਂ ਬਚਣ ਲਈ ਰੋਜ਼ ਫਾਈਬਰ ਵਾਲੇ ਆਹਾਰ ਲਓ। ਨੰਬਰ ਨੜਿਨਵੇਂ, ਹਰ ਹਫ਼ਤੇ ਨਵੇਂ ਆਹਾਰ ਟਰਾਈ ਕਰੋ। ਇਹ ਮਨ ਨੂੰ ਤਰੋਤਾਜ਼ਾ ਕਰਦਾ ਹੈ।
ਨੰਬਰ ਨੱਬੇ, ਜਿੰਨਾ ਹੋ ਸਕੇ ਘਰ ਦੀ ਬਣੀ ਰੋਟੀ ਖਾਓ, ਬਾਹਰ ਦੀ ਨਹੀਂ। ਨੰਬਰ ਇਕਾਨਵੇਂ, ਰੋਜ਼ ਹੱਸਣ ਦੀ ਆਦਤ ਪਾਓ, ਇਹ ਦਵਾਈਆਂ ਤੋਂ ਵੀ ਵਧੀਆ ਹੈ। ਨੰਬਰ ਬਾਨਵੇਂ, ਰਾਤ ਨੂੰ ਦੋ ਘੰਟੇ ਪਹਿਲਾਂ ਭੋਜਨ ਕਰਨਾ ਚੰਗੀ ਨੀਂਦ ਲਈ ਜ਼ਰੂਰੀ ਹੈ। ਨੰਬਰ ਤਰਿਆਨਵੇਂ, ਆਪਣੀ ਸਿਹਤ ਸੰਬੰਧੀ ਜਾਣਕਾਰੀ ਹੋਣਾ ਅਹੰਕਾਰ ਨਹੀਂ, ਸਾਵਧਾਨੀ ਹੁੰਦੀ ਹੈ। ਨੰਬਰ ਚੁਰਾਨਵੇਂ, ਪੂਰੀ ਨੀਂਦ ਨਾ ਲੈਣ ਨਾਲ ਹਾਰਮੋਨ ਬੈਲੈਂਸ ਖਰਾਬ ਹੋ ਜਾਂਦਾ ਹੈ। ਨੰਬਰ ਪਚਾਨਵੇਂ, ਰੋਜ਼ ਬਾਹਰ ਤੁਰਨਾ ਚਾਹੇ ਪੰਦਰਾਂ ਮਿੰਟ ਹੀ ਹੋਵੇ, ਮਨ ਨੂੰ ਤਾਜ਼ਗੀ ਦਿੰਦਾ ਹੈ। ਨੰਬਰ ਛਿਆਨਵੇਂ, ਹਰੇਕ ਵੈਲਨੈਸ ਟਿਪ ਨੂੰ ਅਮਲ ਵਿੱਚ ਲਿਆਉਣਾ ਹੀ ਅਸਲੀ ਚੁਣੌਤੀ ਹੈ। ਨੰਬਰ ਸਤਾਨਵੇਂ, ਆਪਣੇ ਲਈ ਸੈਲਫ ਕੇਅਰ ਦਾ ਸਮਾਂ ਰੱਖੋ ਜੇ ਚਾਹੁੰਦੇ ਹੋ ਦੂਜਿਆਂ ਦੀ ਸੰਭਾਲ। ਨੰਬਰ ਅਠਾਨਵੇਂ, ਟੁੱਪਲੀਆਂ ਜੜੀਆਂ ਤੇ ਅਸ਼ੁੱਧੀਆਂ ਨੂੰ ਜਾਣ ਸਮਝ ਕੇ ਵਰਤੋ। ਨੰਬਰ ਨੜਿਨਵੇਂ, ਬੱਚਿਆਂ ਨੂੰ ਵੀ ਸਰੀਰਕ ਕਸਰਤ ਦੀ ਆਦਤ ਪਾਓ। ਨੰਬਰ ਸੌ, ਆਹਾਰ, ਨੀਂਦ ਅਤੇ ਮਾਨਸਿਕ ਹਾਲਤ ਤਿੰਨੋਂ ਦਾ ਸੰਤੁਲਨ ਜ਼ਰੂਰੀ ਹੁੰਦਾ ਹੈ। ਹਾਂਜੀ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਅਤੇ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਲਿਖਿਓ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਇਸ ਚੈਨਲ ਤੇ ਇਹੋ ਜਿਹੀਆਂ ਬਹੁਤ ਸਾਰੀਆਂ ਵੀਡੀਓਜ਼ ਹਨ ਜਿਨ੍ਹਾਂ ਨੂੰ ਤੁਸੀਂ ਸੁਣ ਕੇ ਆਪਣੀ ਨੌਲੇਜ ਵਧਾ ਸਕਦੇ ਹੋ ਅਤੇ ਆਪਣੀ ਜ਼ਿੰਦਗੀ ਵਿੱਚ ਅਪਣਾ ਕੇ ਇੱਕ ਚੰਗਾ ਜੀਵਨ ਜੀ ਸਕਦੇ ਹੋ। ਇੱਕ ਵਾਰੀ ਤੁਹਾਡਾ ਫਿਰ ਤੋਂ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਵੀਡੀਓ ਨੂੰ ਪੂਰਾ ਦੇਖਿਆ ਅਤੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਥੋੜ੍ਹਾ ਸਮਾਂ ਸਾਡੇ ਲਈ ਵੀ ਕੱਢਿਆ।